ਦੋਸਤੋ, ਐਸਪੀ ਸ਼ਰਮਾ ਸਾਹਿਬ ਦੀ ਕੁੜੀ ਆਰਤੀ ਆਪਣੀ ਸਕੂਟੀ ਤੇ ਬਾਜ਼ਾਰ ਵਿੱਚੋਂ ਜਾ ਰਹੀ ਹੁੰਦੀ ਹੈ। ਉਹਨੂੰ ਇੱਕ ਇੰਸਪੈਕਟਰ ਮਿਲਦਾ ਹੈ ਜੋ ਕਿ ਬਹੁਤ ਕਰਪਟ ਹੁੰਦਾ ਹੈ, ਜਿਹਨੂੰ ਆਪਦੀ ਵਰਦੀ ਦਾ ਬਹੁਤ ਘਮੰਡ ਹੁੰਦਾ ਹੈ ਤੇ ਆਪਦੀ ਪਾਵਰ ਦਾ ਉਹ ਨਜਾਇਜ਼ ਫਾਇਦਾ ਚੁੱਕਦਾ ਹੈ। ਉਹ ਆਰਤੀ ਨੂੰ ਰੋਕਦਾ ਹੈ ਤੇ ਉਸ ਨਾਲ ਬਦਤਮੀਜ਼ੀ ਕਰਦਾ ਹੈ। ਸਿਰਫ ਬਦਤਮੀਜ਼ੀ ਨਹੀਂ, ਉਹ ਉਸ ਨੂੰ ਥੱਪੜ ਵੀ ਮਾਰ ਦਿੰਦਾ ਹੈ। ਆਰਤੀ ਆਪਣੇ ਬਾਰੇ ਉਸ ਇੰਸਪੈਕਟਰ ਨੂੰ ਕੁਝ ਨਹੀਂ ਦੱਸਦੀ ਕਿ ਮੈਂ ਐਸਪੀ ਸਾਹਿਬ ਦੀ ਕੁੜੀ ਹਾਂ, ਪਰ ਇੰਸਪੈਕਟਰ ਨੂੰ ਆਪਣੀ ਵਰਦੀ ਦਾ ਬਹੁਤ ਜ਼ਿਆਦਾ ਘਮੰਡ ਸੀ। ਐਸੇ ਕਰਕੇ ਉਹ ਆਰਤੀ ਨੂੰ ਉਹਦੀ ਸਕੂਟੀ ਸਮੇਤ ਲੋਕਅਪ ਵਿੱਚ ਬੰਦ ਕਰ ਦਿੰਦਾ ਹੈ। ਜਦੋਂ ਇਹ ਗੱਲ ਐਸਪੀ ਸਾਹਿਬਾਂ ਨੂੰ ਪਤਾ ਲੱਗਦੀ ਹੈ, ਫੇਰ ਜੋ ਹੁੰਦਾ ਸੁਣ ਕੇ ਹੈਰਾਨੀ ਹੋਏਗੀ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਦੋਸਤੋ, ਸ਼ਹਿਰ ਵਿੱਚ ਸਵੇਰ ਦੀ ਚਹਿਲ ਪਹਿਲ ਹੋਣੀ ਸ਼ੁਰੂ ਹੋ ਰਹੀ ਸੀ। ਸੜਕਾਂ ਤੇ ਹੌਲੀ-ਹੌਲੀ ਰੌਣਕ ਵਧਣ ਲੱਗੀ ਸੀ। ਉਸੇ ਸੜਕ ਤੇ ਆਰਤੀ ਆਪਣੀ ਸਕੂਟੀ ਆਮ ਰਫ਼ਤਾਰ ਨਾਲ ਚਲਾ ਰਹੀ ਸੀ। ਉਸਨੇ ਸਧਾਰਨ ਸਲਵਾਰ ਕਮੀਜ਼ ਪਾਈ ਹੋਈ ਸੀ, ਜਿਸ ਨਾਲ ਉਹ ਕਿਸੇ ਪਿੰਡ ਦੀ ਆਮ ਕੁੜੀ ਤਰ੍ਹਾਂ ਲੱਗ ਰਹੀ ਸੀ। ਕਿਸੇ ਨੂੰ ਵੀ ਇਹ ਨਹੀਂ ਸੀ ਪਤਾ ਕਿ ਉਹ ਐਸਪੀ ਮੈਡਮ ਸੁਨੀਤਾ ਸ਼ਰਮਾ ਦੀ ਧੀ ਹੈ। ਉਸ ਦਿਨ ਉਹ ਕਾਲਜ ਤੇ ਇੱਕ ਜ਼ਰੂਰੀ ਪ੍ਰੋਜੈਕਟ ਲਈ ਸ਼ਹਿਰ ਦੇ ਦੂਜੇ ਕੰਨੇ ਕੋਨੇ ਵਿੱਚ ਜਾ ਰਹੀ ਸੀ। ਜਿਵੇਂ ਉਸਨੇ ਰਾਮਪੁਰ ਦਾ ਬਾਜ਼ਾਰ ਪਾਰ ਕੀਤਾ, ਉਸ ਨੂੰ ਅੱਗੇ ਪੰਜ ਛੇ ਪੁਲਿਸ ਦੀਆਂ ਗੱਡੀਆਂ ਚੈਕਿੰਗ ਕਰਦੀਆਂ ਨਜ਼ਰ ਆਈਆਂ। ਉਹਨਾਂ ਵਿੱਚ ਇੰਸਪੈਕਟਰ ਰਾਕੇਸ਼ ਵਰਮਾ ਵੀ ਤੈਨਾਤ ਸੀ। ਇਹ ਉਹੀ ਰਾਕੇਸ਼ ਸੀ ਜੋ ਉਸੇ ਥਾਣੇ ਵਿੱਚ ਕੰਮ ਕਰਦਾ ਸੀ ਜਿੱਥੇ ਉਸ ਦੀ ਮਾਂ ਦਾ ਆਉਣਾ ਜਾਣਾ ਸੀ। ਇਹ ਇੰਸਪੈਕਟਰ ਰਿਸ਼ਵਤਖੋਰੀ ਵਾਸਤੇ ਬਦਨਾਮ ਸੀ। ਸਭ ਜਾਣਦੇ ਸੀ ਕਿ ਇਹ ਬਹੁਤ ਜ਼ਿਆਦਾ ਰਿਸ਼ਵਤ ਲੈਂਦਾ ਹੈ, ਪਰ ਇਸ ਦੇ ਖਿਲਾਫ ਕੋਈ ਪੁਖਤਾ ਸਬੂਤ ਕਿਸੇ ਨੂੰ ਨਹੀਂ ਮਿਲਦਾ ਸੀ, ਤਾਂ ਕਰਕੇ ਇਹ ਅੱਜ ਤੱਕ ਫੜਿਆ ਨਹੀਂ ਜਾ ਸਕਿਆ ਸੀ। ਇਹ ਆਮ ਲੋਕਾਂ ਨਾਲ ਬਹੁਤ ਧੱਕੇਸ਼ਾਹੀ ਕਰਦਾ ਸੀ ਤੇ ਉਹਨਾਂ ਕੋਲੋਂ ਧੱਕੇ ਨਾਲ ਰਿਸ਼ਵਤ ਲੈਂਦਾ ਸੀ। ਗਰੀਬ ਹੋਵੇ ਜਾਂ ਅਮੀਰ, ਇਹ ਕਿਸੇ ਨੂੰ ਨਹੀਂ ਬਖਸ਼ਦਾ ਸੀ। ਤੇ ਅੱਜ ਵੀ ਇਸ ਥਾਂ ਤੇ ਇਸ ਲਈ ਖੜਾ ਸੀ ਤਾਂ ਕਿ ਲੋਕਾਂ ਕੋਲੋਂ ਪੈਸੇ ਲਿੱਤੇ ਜਾ ਸਕਣ, ਤਾਂ ਕਿ ਰਿਸ਼ਵਤ ਲਈ ਜਾ ਸਕੇ। ਐਸੇ ਤਰ੍ਹਾਂ ਉਹ ਆਉਣ ਜਾਣ ਵਾਲਿਆਂ ਨੂੰ ਬਹੁਤ ਪਰੇਸ਼ਾਨ ਕਰਦਾ ਸੀ। ਆਰਤੀ ਉਹਨਾਂ ਕੋਲ ਪਹੁੰਚੀ ਤਾਂ ਰਕੇਸ਼ ਨੇ ਹੱਥ ਨਾਲ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ। ਜਦੋਂ ਆਰਤੀ ਨੇ ਸਕੂਟੀ ਸਾਈਡ ਤੇ ਲਾਈ ਤਾਂ ਰਕੇਸ਼ ਵਰਮਾ ਹੱਸਦੇ ਹੋਏ ਬੋਲਿਆ, ਮੈਡਮ, ਬਿਨਾਂ ਹੈਲਮਟ ਤੇ ਕਿੱਥੇ ਚਲੇ ਆ ਰਹੀ ਹੋ? ਸਕੂਟੀ ਵੀ ਕਿੰਨੇ ਤੇਜ਼ ਚਲਾ ਰਹੇ ਹੋ, ਹੁਣ ਤਾਂ ਚਲਾਨ ਬਣੇਗਾ ਹੀ, ਤੁਹਾਡਾ ਤਾਂ ਚਲਾਨ ਕੱਟਣਾ ਹੀ ਪਵੇਗਾ। ਪਰ ਅੱਗੋਂ ਆਰਤੀ ਨੇ ਬੜੇ ਨਰਮ ਸੁਰ ਵਿੱਚ ਕਿਹਾ, ਸਰ ਮਾਫ ਕਰ ਦਿਓ, ਮੈਂ ਜਲਦੀ ਵਿੱਚ ਸੀ, ਹੈਲਮਟ ਲੈਣਾ ਭੁੱਲ ਗਈ, ਨੇੜੇ ਇੱਕ ਬਰਥਡੇ ਪਾਰਟੀ ਵਿੱਚ ਜਾ ਰਹੀ ਹਾਂ, ਕਿਰਪਾ ਕਰਕੇ ਮੈਨੂੰ ਜਾਣ ਦਿਓ, ਸਕੂਟੀ ਤੀਹ ਦੀ ਸਪੀਡ ਨਾਲ ਹੀ ਚਲਾ ਰਹੀ ਸੀ। ਤਾਂ ਅੱਗੋਂ ਰਕੇਸ਼ ਵਰਮਾ ਨੇ ਗੁੱਸੇ ਨਾਲ ਕਿਹਾ, ਤੁਸੀਂ ਗਲਤੀ ਕੀਤੀ ਹੈ, ਜੁਰਮਾਨਾ ਤਾਂ ਲੱਗੇਗਾ ਹੀ, ਤੁਹਾਡਾ ਦੋ ਹਜ਼ਾਰ ਦਾ ਚਲਾਨ ਕੱਟੇਗਾ। ਜਿਵੇਂ ਆਰਤੀ ਨੇ ਇਹ ਸੁਣਿਆ ਕਿ ਦੋ ਹਜ਼ਾਰ ਦਾ ਚਲਾਨ ਕੱਟੇਗਾ ਤਾਂ ਉਹ ਬੋਲੀ, ਇੰਸਪੈਕਟਰ ਸਾਹਿਬ, ਇੰਨਾ ਜ਼ਿਆਦਾ ਚਲਾਨ ਕਿਸ ਗੱਲ ਦਾ?
ਮੇਰਾ ਤਾਂ ਸਿਰਫ ਹੈਲਮੇਟ ਦਾ ਹੀ ਚਲਾਨ ਬਣਦਾ ਹੈ। ਤਾਂ ਅੱਗੋਂ ਰਕੇਸ਼ ਵਰਮਾ ਹੱਸਦਾ ਹੋਇਆ ਕਹਿੰਦਾ, ਸਕੂਟੀ ਤੇਜ਼ ਚਲਾ ਰਹੇ ਹੋ ਤੇ ਹੈਲਮੇਟ ਵੀ ਨਹੀਂ ਪਾਇਆ, ਉੱਤੋਂ ਸਾਡੇ ਨਾਲ ਬਹਿਸ ਕਰ ਰਹੇ ਹੋ, ਤੁਹਾਨੂੰ ਕਾਨੂੰਨ ਦਾ ਜ਼ਿਆਦਾ ਪਤਾ ਹੈ। ਤਾਂ ਅੱਗੋਂ ਆਰਤੀ ਬੋਲੀ, ਸਰ, ਮੈਂ ਤੁਹਾਡੇ ਨਾਲ ਬਹਿਸ ਨਹੀਂ ਕਰ ਰਹੀ, ਮੈਂ ਸੱਚ ਦੱਸ ਰਹੀ ਹਾਂ ਜੋ ਸਥਿਤੀ ਸੀ। ਮੈਂ ਤੀਹ ਦੀ ਸਪੀਡ 'ਤੇ ਸਕੂਟੀ ਚਲਾ ਰਹੀ ਸੀ। ਹਾਂ, ਹੈਲਮੇਟ ਨਹੀਂ ਹੈ, ਇਹ ਮੇਰੀ ਗਲਤੀ ਹੈ, ਇਸ ਦਾ ਮੈਂ ਚਲਾਨ ਭਰਨ ਨੂੰ ਤਿਆਰ ਹਾਂ। ਇਹ ਗੱਲ ਸੁਣਦੇ ਹੀ ਰਕੇਸ਼ ਵਰਮਾ ਨੂੰ ਗੁੱਸਾ ਆ ਗਿਆ ਤੇ ਉਹ ਬੋਲਿਆ, ਤੂੰ ਸਾਨੂੰ ਕਾਨੂੰਨ ਸਿਖਾਏਂਗੀ? ਬਹੁਤ ਜ਼ਿਆਦਾ ਗੱਲਾਂ ਕਰ ਰਹੀ ਹੈ ਨਾ। ਇਹ ਕਹਿੰਦੇ ਹੀ ਉਸਨੇ ਆਰਤੀ ਦੇ ਗਲ 'ਤੇ ਇੱਕ ਜ਼ੋਰਦਾਰ ਥੱਪੜ ਮਾਰਿਆ। ਉਸ ਨੂੰ ਭੋਰਾ ਵੀ ਪਤਾ ਨਹੀਂ ਸੀ ਇਹ ਕੋਈ ਆਮ ਕੁੜੀ ਨਹੀਂ, ਸਗੋਂ ਐਸਪੀ ਸੁਨੀਤਾ ਸ਼ਰਮਾ ਦੀ ਧੀ ਹੈ। ਆਲੇ ਦੁਆਲੇ ਕੁਝ ਲੋਕ ਇਕੱਠੇ ਹੋ ਗਏ, ਪਰ ਕੋਈ ਵੀ ਅੱਗੇ ਬੋਲਣ ਦੀ ਹਿੰਮਤ ਨਾ ਕਰ ਸਕਿਆ, ਕਿਉਂਕਿ ਪੁਲਿਸ ਨਾਲ ਕੋਈ ਨਹੀਂ ਉਲਝਣਾ ਚਾਹੁੰਦਾ ਸੀ। ਪੁਲਿਸ ਦੀ ਪਾਵਰ ਦਿਖਾ ਕੇ ਇਹ ਪੁਲਿਸ ਵਾਲੇ ਉਸ ਦਾ ਨਜਾਇਜ਼ ਫਾਇਦਾ ਚੁੱਕਦੇ ਸੀ। ਫਿਰ ਰਾਕੇਸ਼ ਇੱਕਦਮ ਚੀਕਿਆ, ਇਹ ਤੇਰੇ ਪਿਓ ਦੀ ਸੜਕ ਹੈ? ਜਾਂ ਤਾਂ ਦੋ ਹਜ਼ਾਰ ਦਾ ਚਲਾਨ ਭਰ, ਨਹੀਂ ਤਾਂ ਤੈਨੂੰ ਤੇਰੀ ਸਕੂਟੀ ਦੋਵਾਂ ਨੂੰ ਥਾਣੇ ਵਿੱਚ ਬੰਦ ਕਰ ਦਿੱਤਾ ਜਾਏਗਾ। ਆਰਤੀ ਹੱਕੀ ਬੱਕੀ ਰਹਿ ਗਈ, ਪਰ ਸ਼ਾਂਤੀ ਨਾਲ ਕਹਿੰਦੀ, ਸਰ, ਮੇਰੇ ਕੋਲ ਇਸ ਟਾਈਮ ਇੰਨੇ ਪੈਸੇ ਨਹੀਂ ਹਨ, ਐਨੀ ਛੋਟੀ ਗਲਤੀ ਦਾ ਇੰਨਾ ਵੱਡਾ ਚਲਾਨ ਠੀਕ ਨਹੀਂ। ਰਾਕੇਸ਼ ਹੋਰ ਭੜਕ ਗਿਆ, ਹੁਣ ਤੈਨੂੰ ਪਤਾ ਲੱਗਦਾ ਹੈ ਕਾਨੂੰਨ ਕੀ ਹੁੰਦਾ ਹੈ? ਮੈਂ ਦੱਸਦਾ ਤੈਨੂੰ ਕਾਨੂੰਨ ਕੀ ਹੁੰਦਾ ਹੈ। ਉਸਨੇ ਸਿਪਾਹੀਆਂ ਨੂੰ ਕਿਹਾ, ਇਸ ਨੂੰ ਥਾਣੇ ਲੈ ਚਲੋ ਸਕੂਟੀ ਸਮੇਤ। ਆਰਤੀ ਨੂੰ ਧੱਕੇ ਨਾਲ ਫੜ ਕੇ ਥਾਣੇ ਲਿਜਾਇਆ ਗਿਆ। ਉੱਥੇ ਉਸ ਨੂੰ ਇੱਕ ਗੰਦੇ ਤੇ ਹਨੇਰੇ ਲੋਕਅਪ ਵਿੱਚ ਬੰਦ ਕਰ ਦਿੱਤਾ ਗਿਆ, ਜਿੱਥੇ ਮੱਛਰ ਭਿੰਨ ਬਣਾ ਰਹੇ ਸੀ ਤੇ ਬਦਬੂ ਨਾਲ ਸਾਹ ਲੈਣਾ ਔਖਾ ਸੀ। ਸ਼ਾਮ ਦੇ ਲਗਭਗ ਪੰਜ ਵਜੇ ਸੁਨੀਤਾ ਸ਼ਰਮਾ ਕਿਸੇ ਕੰਮ ਨਾਲ ਥਾਣੇ ਆਈ। ਉਹਨਾਂ ਦੀ ਨਿਗਾਹ ਲੋਕਅਪ ਵਿੱਚ ਖੜੀ ਆਰਤੀ ਤੇ ਪਈ। ਉਹ ਤੁਰ ਕੇ ਅੰਦਰ ਗਈ ਤੇ ਹੈਰਾਨ ਹੋ ਕੇ ਪੁੱਛਿਆ, ਆਰਤੀ, ਤੂੰ ਇੱਥੇ ਕਿਵੇਂ? ਤੈਨੂੰ ਕਿਸ ਨੇ ਬੰਦ ਕੀਤਾ? ਨੇੜੇ ਖੜੇ ਸਿਪਾਹੀਆਂ ਨੇ ਇਹ ਸਾਰੀ ਗੱਲ ਸੁਣ ਲਈ ਸੀ। ਉਹ ਤੁਰੰਤ ਜਾ ਕੇ ਰਕੇਸ਼ ਵਰਮਾ ਨੂੰ ਉਹਨਾਂ ਨੇ ਸਾਰੀ ਗੱਲ ਜਾ ਕੇ ਦੱਸੀ। ਰਾਕੇਸ਼ ਨੇ ਜਿਵੇਂ ਇਹ ਗੱਲ ਸੁਣੀ, ਉਹਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਲਰਜ਼ਦਾ ਹੋਇਆ ਆਇਆ ਤੇ ਕਹਿਣ ਲੱਗਾ, ਮੈਡਮ, ਇਹ ਕੁੜੀ ਸੜਕ ਤੇ ਬਦਤਮੀਜ਼ੀ ਕਰ ਰਹੀ ਸੀ। ਸੁਨੀਤਾ ਸ਼ਰਮਾ ਰਾਕੇਸ਼ ਸ਼ਰਮਾ ਦੀ ਗੱਲ ਤੇ ਇਸ ਤੋਂ ਪਹਿਲਾਂ ਵਿਸ਼ਵਾਸ ਕਰਦੀ, ਉਸ ਤੋਂ ਪਹਿਲਾਂ ਹੀ ਉਸ ਦੀ ਧੀ ਨੇ ਉਸ ਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ ਸੀ ਕਿ ਕਿਸ ਤਰ੍ਹਾਂ ਉਸਨੇ ਹੈਲਮੇਟ ਨਹੀਂ ਪਾਇਆ ਸੀ ਤੇ ਸਕੂਟੀ ਤੀਹ ਦੀ ਸਪੀਡ ਤੇ ਚਲਾ ਰਹੀ ਸੀ ਤੇ ਇਸ ਰਕੇਸ਼ ਸ਼ਰਮਾ ਨੇ ਉਸ ਨੂੰ ਜ਼ੋਰਦਾਰ ਥੱਪੜ ਮਾਰਿਆ ਸੀ ਸਭ ਦੇ ਸਾਹਮਣੇ, ਫਿਰ ਲਿਆ ਕੇ ਉਸ ਨੂੰ ਲੋਕਅਪ ਵਿੱਚ ਬੰਦ ਕਰ ਦਿੱਤਾ ਗਿਆ ਸੀ। ਤਾਂ ਫਿਰ ਇੱਕਦਮ ਸੁਨੀਤਾ ਸ਼ਰਮਾ ਗੁੱਸੇ ਨਾਲ ਬੋਲੀ, ਇਹ ਮੇਰੀ ਧੀ ਹੈ ਤੇ ਤੂੰ ਇਸ ਨਾਲ ਐਸਾ ਵਿਵਹਾਰ ਕਿਉਂ ਕੀਤਾ? ਰਕੇਸ਼ ਦੇ ਹੱਥ ਫਿਰ ਕੰਬਣ ਲੱਗੇ। ਉਹ ਮਾਫੀ ਮੰਗਣ ਲੱਗਿਆ, ਪਰ ਸੁਨੀਤਾ ਸ਼ਰਮਾ ਨੇ ਕਿਹਾ, ਹੁਣ ਲੋਕਅਪ ਨਾ ਖੋਲੋ, ਹੁਣ ਕਾਨੂੰਨ ਹੀ ਤੁਹਾਨੂੰ ਸਬਕ ਸਿਖਾਏਗਾ। ਉਸਨੇ ਡੀਐਮ ਨੂੰ ਕਾਲ ਕੀਤੀ ਤੇ ਸਾਰਾ ਮਾਮਲਾ ਦੱਸਿਆ। ਕੁਝ ਸਮੇਂ ਬਾਅਦ ਡੀਐਮ ਸਾਹਿਬ ਆਪਣੇ ਅਧਿਕਾਰੀਆਂ ਸਮੇਤ ਥਾਣੇ ਪਹੁੰਚ ਗਏ। ਕਾਰਵਾਈ ਸ਼ੁਰੂ ਹੋਈ। ਗਵਾਹ ਨੂੰ ਬੁਲਾਇਆ ਗਿਆ। ਵੀਡੀਓ ਫੁਟੇਜ ਦਿਖਾਈਆਂ ਗਈਆਂ, ਜਿੱਥੇ ਦਿਖਾਇਆ ਗਿਆ ਰਕੇਸ਼ ਵਰਮਾ ਨੇ ਬਿਨਾਂ ਕਿਸੇ ਕਾਨੂੰਨੀ ਪ੍ਰਕਿਰਿਆ ਦੇ ਆਰਤੀ ਨੂੰ ਮਾਰਿਆ ਤੇ ਲੋਕਅਪ ਵਿੱਚ ਬੰਦ ਕਰ ਦਿੱਤਾ। ਡੀਐਮ ਨੇ ਗੰਭੀਰ ਸੁਰ ਵਿੱਚ ਕਿਹਾ, ਇਹ ਗੈਰ ਕਾਨੂੰਨੀ ਹਿਰਾਸਤ ਹੈ, ਇਸ ਦੇ ਜ਼ਿੰਮੇਵਾਰ ਦੋਵੇਂ ਅਫਸਰ ਹਨ। ਫੈਸਲਾ ਸੁਣਾਇਆ ਗਿਆ।
ਇੰਸਪੈਕਟਰ ਰਾਕੇਸ਼ ਵਰਮਾ ਤੇ ਐਸਐਚਓ ਅਜੇ ਕੁਮਾਰ ਦੋਵਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਂਦਾ ਹੈ। ਉਹਨਾਂ ਤੇ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ ਅਤੇ ਇੱਕ ਸੌ ਛਿਆਹਠ ਦੀ ਧਾਰਾ ਤਹਿਤ ਮਾਮਲਾ ਦਰਜ ਹੋਏਗਾ। ਥਾਣੇ ਵਿੱਚ ਮੌਜੂਦ ਹਰ ਪੁਲਿਸ ਵਾਲੇ ਨੇ ਵੇਖਿਆ, ਕਾਨੂੰਨ ਦੇ ਅੱਗੇ ਹਰ ਕੋਈ ਬਰਾਬਰ ਹੈ। ਸੁਨੀਤਾ ਸ਼ਰਮਾ ਨੇ ਧੀ ਵੱਲ ਵੇਖਿਆ ਤੇ ਕਿਹਾ, ਬੇਟੀ, ਤੂੰ ਅੱਜ ਸਾਬਿਤ ਕਰ ਦਿੱਤਾ ਹੈ ਕਿ ਹਿੰਮਤ ਕੀ ਹੁੰਦੀ ਹੈ। ਆਰਤੀ ਨੇ ਮੁਸਕਰਾਉਂਦਿਆਂ ਕਿਹਾ, ਮਾਂ, ਅੱਜ ਸਮਝ ਆਇਆ, ਜੇ ਕਾਨੂੰਨ ਸਹੀ ਹੱਥਾਂ ਵਿੱਚ ਹੋਵੇ ਤਾਂ ਨਿਆਂ ਮਿਲਦਾ ਹੈ, ਨਹੀਂ ਤਾਂ ਖਤਰਨਾਕ ਹਥਿਆਰ ਬਣ ਜਾਂਦਾ ਹੈ। ਡੀਐਮ ਨੇ ਜਾਂਦਿਆਂ ਕਿਹਾ, ਇਹ ਮਾਮਲਾ ਸਾਰੇ ਜ਼ਿਲ੍ਹੇ ਲਈ ਇੱਕ ਸੀਖ ਬਣੇਗਾ। ਕਾਨੂੰਨ ਸਭ ਲਈ ਇੱਕਸਾਰ ਹੈ। ਉਸ ਦਿਨ ਤੋਂ ਬਾਅਦ ਥਾਣੇ ਦੇ ਹਰ ਪੁਲਿਸ ਵਾਲੇ ਦਾ ਰਵੱਈਆ ਬਦਲ ਗਿਆ। ਬਿਨਾਂ ਕਾਰਨ ਚਲਾਨ ਕੱਟਣ ਜਾਂ ਧਮਕੀ ਦੇਣ ਦੀ ਹਿੰਮਤ ਕਿਸੇ ਨੇ ਨਾ ਕੀਤੀ, ਕਿਉਂਕਿ ਸਭ ਨੇ ਵੇਖ ਲਿਆ ਸੀ, ਕਾਨੂੰਨ ਸਭ ਨੂੰ ਇੱਕੋ ਜਿਹਾ ਸ਼ੀਸ਼ਾ ਦਿਖਾਉਂਦਾ ਹੈ। ਹੌਲੀ ਹੌਲੀ ਇਹ ਖਬਰ ਹਰੇਕ ਥਾਣੇ ਤੱਕ ਪਹੁੰਚ ਗਈ। ਸਭ ਪੁਲਿਸ ਵਾਲੇ ਨੂੰ ਇਹ ਪਤਾ ਲੱਗ ਗਿਆ ਸੀ ਕਿ ਐਸਪੀ ਸੁਨੀਤਾ ਵਰਮਾ ਬਹੁਤ ਹੀ ਇਮਾਨਦਾਰ ਤੇ ਕਾਨੂੰਨ ਨੂੰ ਮੰਨਣ ਵਾਲੀ ਹੈ। ਸਭ ਆਪਣੀ ਆਪਣੀ ਡਿਊਟੀ ਪੂਰੇ ਇਮਾਨਦਾਰੀ ਨਾਲ ਕਰਨ ਲੱਗੇ ਸੀ। ਉਹਨਾਂ ਨੂੰ ਪਤਾ ਲੱਗ ਗਿਆ ਸੀ, ਜੇ ਰਿਸ਼ਵਤ ਲਈ ਜਾਂ ਫਿਰ ਕਿਸੇ ਨਾਲ ਨਾ ਇਨਸਾਫੀ ਕੀਤੀ ਤਾਂ ਉਹਨਾਂ ਨੂੰ ਵੀ ਸਸਪੈਂਡ ਕੀਤਾ ਜਾ ਸਕਦਾ ਹੈ। ਐਸੇ ਤਰ੍ਹਾਂ ਐਸਪੀ ਸੁਨੀਤਾ ਸ਼ਰਮਾ ਜਿੰਨੇ ਦਿਨ ਉਸ ਜ਼ਿਲ੍ਹੇ ਵਿੱਚ ਰਹੀ, ਉਸਨੇ ਕਾਨੂੰਨ ਵਿਵਸਥਾ ਬਹੁਤ ਵਧੀਆ ਤਰੀਕੇ ਨਾਲ ਬਣਾ ਕੇ ਰੱਖੀ, ਲੋਕਾਂ ਦਾ ਭਰੋਸਾ ਜਿੱਤਿਆ ਤੇ ਨਾ ਇਨਸਾਫੀ ਕਿਸੇ ਨਾਲ ਨਹੀਂ ਹੋਣ ਦਿੱਤੀ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ, ਕਿ ਐਸਪੀ ਸੁਨੀਤਾ ਸ਼ਰਮਾ ਨੇ ਠੀਕ ਕੀਤਾ ਜਾਂ ਉਸ ਨੂੰ ਐਦਾਂ ਨਹੀਂ ਕਰਨਾ ਚਾਹੀਦਾ ਸੀ। ਇਸ ਬਾਰੇ ਤੁਹਾਡੀ ਕੀ ਰਾਏ ਹੈ ਦੋਸਤੋ? ਆਪਣੀ ਰਾਏ ਕਮੈਂਟ ਬਾਕਸਾਂ ਵਿੱਚ ਜ਼ਰੂਰ ਦੱਸਣਾ। ਜੇ ਵੀਡੀਓ ਵਧੀਆ ਲੱਗਿਆ, ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਵੀਡੀਓ ਨੂੰ ਹਾਈਪ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।